ਦਿੱਲੀ ਦੇ ਮੁੱਖ ਮੰਤਰੀ ਤੇ aam aadmi party ਦੇ ਸੁਪਰੀਮੋ arvind kejriwal ਅੱਜਕੱਲ੍ਹ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਦਿੱਲੀ ਸ਼ਰਾਬ ਦੇ ਕਥਿਤ ਘੁਟਾਲੇ ਮਾਮਲੇ ਦੇ ਵਿੱਚ ਉਹਨਾਂ ਨੂੰ ਵੀ ਈਡੀ ਨੇ ਗ੍ਰਿਫਤਾਰ ਕੀਤਾ। 9-10 ਪਹਿਲਾਂ ਸੰਮਨ ਜਾਰੀ ਕੀਤੇ ਗਏ ਸਨ, ਉਸ ਤੋਂ ਬਾਅਦ ਫਿਰ ਗ੍ਰਿਫਤਾਰੀ ਹੁੰਦੀ ਹੈ। ਹਾਲਾਂਕਿ ਅਦਾਲਤ ਨੇ ਜਿਹੜੀ ਗ੍ਰਿਫਤਾਰੀ ਹੋਈ ਸੀ ਉਸ ਦੇ ਲਈ ਵੀ arvind kejriwal ਨੇ ਅਦਾਲਤ ਦਾ ਦਰਵਾਜ਼ਾ ਖੜਕਾਇਆ ਸੀ, ਪਰ ਕੋਈ ਰਾਹਤ ਨਹੀਂ ਸੀ ਦਿੱਤੀ। ਗ੍ਰਿਫਤਾਰੀ ਦੇ ਉੱਤੇ ਰੋਕ ਲਗਾਉਣ ਦੇ ਲਈ ਪਟੀਸ਼ਨ ਪਾਈ ਗਈ ਸੀ, ਪਰ ਅਦਾਲਤ ਨੇ ਕਿਹਾ ਕਿ ਅਸੀਂ ਉਸ ਗ੍ਰਿਫਤਾਰੀ ਨੂੰ ਰੋਕ ਨਹੀਂ ਸਕਦੇ। ਸਿੱਟਾ ਇਹ ਨਿਕਲਿਆ ਕਿ ਈਡੀ ਨੇ ਰਿਮਾਂਡ ਦੇ ਉੱਤੇ ਲਿਆ, ਪੁੱਛਗਿੱਛ ਵੀ ਹੋਈ ਔਰ ਉਸ ਤੋਂ ਬਾਅਦ ਨਿਆਂਇਕ ਹਿਰਾਸਤ ਵਿੱਚ 15 ਅਪ੍ਰੈਲ ਤੱਕ ਭੇਜ ਦਿੱਤਾ ਜਾਂਦਾ arvind kejriwal ਨੂੰ। ਬਾਅਦ 'ਚ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋਈਆਂ। ਸੁਨੀਤਾ ਕੇਜਰੀਵਾਲ ਨੇ ਜੇਲ੍ਹ ਤੋਂ ਆ ਰਹੇ ਸੁਨੇਹੇ ਵੀ ਸਾਂਝੇ ਕੀਤੇ ਨੇ ਔਰ ਕਿਹਾ ਕਿ ਅਸੀਂ ਕਿਤੇ ਵੀ ਝੁਕਣ ਵਾਲੇ ਨਹੀਂ ਔਰ ਅਸੀਂ ਆਪਣੀ ਲੜਾਈ ਲੜਦੇ ਰਹਾਂਗੇ। ਹਾਲਾਂ ਤੱਕ arvind kejriwal ਨੇ ਦਿੱਲੀ ਦੇ ਮੁੱਖ ਮੰਤਰੀ ਦੀ ਜਿਹੜੀ ਆ ਕੁਰਸੀ ਵੀ ਨਹੀਂ ਛੱਡੀ, ਕਿਉਂਕਿ ਕਿਹਾ ਜਾ ਰਿਹਾ ਖਾਸ ਕਰਕੇ ਦਿੱਲੀ ਦੇ ਵਿੱਚ ਭਾਜਪਾ ਦੇ ਵੱਲੋਂ ਘੇਰਿਆ ਜਾ ਰਿਹਾ। ਇੰਡੀਆ ਗੱਠਜੋੜ ਦੀਆਂ ਜਿਹੜੀਆਂ ਧਿਰਾਂ ਨੇ, ਜਿਹੜੀਆਂ ਪਾਰਟੀਆਂ ਨੇ ਸਿਆਸੀ, ਉਹ ਜ਼ਰੂਰ arvind kejriwal ਦੇ ਹੱਕ ਵਿੱਚ ਆਈਆਂ ਔਰ ਦਿੱਲੀ ਦੇ ਵਿੱਚ ਇੱਕ ਵੱਡੀ ਵਿਸ਼ਾਲ ਮਹਾਰੈਲੀ ਦਾ ਨਾਮ ਦਿੱਤਾ ਗਿਆ, ਉਹ ਵੀ ਕੀਤੀ ਗਈ, ਜਿਸ ਦੇ ਵਿੱਚ ਕਾਂਗਰਸ ਤੋਂ ਲੈ ਕੇ ਅਖਿਲੇਸ਼ ਯਾਦਵ ਵੀ ਉਸ ਵਿੱਚ ਸ਼ਾਮਲ ਸਨ ਤੇ ਹੋਰ ਵੀ ਤਮਾਮ ਪਾਰਟੀਆਂ ਉਸ ਦੇ ਵਿੱਚ ਹਿੱਸਾ ਲੈਂਦੀਆਂ ਨੇ। ਪਰ ਹੁਣ ਖਬਰ ਇਹ ਹੈ ਕਿ arvind kejriwal ਦੇ ਉੱਤੇ ਹੋਈ ਇੱਕ FIR ਰੱਦ ਕਰ ਦਿੱਤੀ ਗਈ ਹੈ। ਉਹ FIR ਜਿਹੜੀ ਰੱਦ ਹੋਈ ਹੈ ਉਸ ਦੇ ਬਾਰੇ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਉਹ ਕਿਹੜੀ FIR ਰੱਦ ਹੋਈ ਹੈ। ਇੱਕ ਪਾਸੇ ਦਿੱਲੀ ਸ਼ਰਾਬ ਕਥਿਤ ਘੁਟਾਲੇ ਮਾਮਲੇ ਦੇ ਵਿੱਚ arvind kejriwal ਦੀਆਂ ਮੁਸ਼ਕਲਾਂ ਨੇ ਜਿਹੜੀਆਂ ਹਾਲ ਦੀ ਘੜੀ ਵਧੀਆਂ ਹੋਈਆਂ ਨੇ, ਪਰ ਜਿਹੜੀ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਹ ਹੈ ਗੋਆ ਤੋਂ। ਗੋਆ ਦੇ ਵਿੱਚ ਜਦੋਂ ਵਿਧਾਨ ਸਭਾ ਚੋਣਾਂ ਸੀ ਤੇ ਉਦੋਂ arvind kejriwal ਨੇ ਇੱਕ ਸਿਆਸੀ ਬਿਆਨ ਦਿੱਤਾ ਸੀ। ਉਸ ਬਿਆਨ ਦੇ ਆਧਾਰ ਦੇ ਉੱਤੇ ਸ਼ਿਕਾਇਤ ਆ ਜਿਹੜੀ ਉਹ ਕਰ ਦਿੱਤੀ ਜਾਂਦੀ ਹੈ ਵਿਰੋਧੀਆਂ ਦੇ ਵੱਲੋਂ, ਜਿਸ ਦੇ ਕਰਕੇ ਪਰਚਾ ਦਰਜ ਹੋ ਜਾਂਦਾ ਹੈ arvind kejriwal ਦੇ ਉੱਤੇ। ਔਰ ਉਹ ਪਰਚਾ ਜਿਹੜਾ ਦਰਜ ਹੋਇਆ ਸੀ ਉਹ ਅਦਾਲਤ ਨੇ ਸੁਣਵਾਈ ਕਰਦਿਆਂ ਰੱਦ ਕਰਨ ਦਾ ਹੁਕਮ ਦਿੱਤਾ ਹੈ। FIR ਰੱਦ ਕਰਨ ਦਾ ਜਿਹੜਾ ਹੁਕਮ ਦਿੱਤਾ ਗਿਆ, ਉਹ ਜਿਹੜੀ FIR ਸੀ, ਕਿਹਾ ਕੀ ਸੀ ਉਸ ਵੇਲੇ arvind kejriwal ਨੇ? arvind kejriwal ਨੇ ਉਦੋਂ 2017 ਦੀਆਂ ਜਦੋਂ ਗੋਆ ਚੋਣਾਂ ਹੋਈਆਂ ਸੀ ਇੱਕ ਬਿਆਨ ਦਿੱਤਾ ਸੀ, ਜਿਸ ਦੇ ਵਿੱਚ ਕਿਹਾ ਸੀ ਪੈਸੇ ਸਭ ਤੋਂ ਲਓ ਪਰ ਵੋਟ ਝਾੜੂ ਨੂੰ ਦਿਓ। ਇਸ ਬਿਆਨ ਨੂੰ ਲੈ ਕੇ arvind kejriwal ਤੇ ਕੇਸ ਦਰਜ ਹੋ ਜਾਂਦਾ ਹੈ। ਇਸ ਕੇਸ ਨੂੰ arvind kejriwal ਨੇ ਅਦਾਲਤ ਦੇ ਵਿੱਚ ਚੁਣੌਤੀ ਦਿੱਤੀ ਹੋਈ ਸੀ, ਜਿਸ ਤੋਂ ਜਿਹੜੇ ਆ ਕਿੰਨੇ ਸਾਲ, 5 ਤੋਂ 6 ਸਾਲ ਬੀਤਣ ਤੋਂ ਬਾਅਦ ਹੁਣ ਸਿੱਟਾ ਇੱਥੇ ਪੁੱਜਿਆ ਕਿ ਗੋਆ ਦੀ ਅਦਾਲਤ ਨੇ ਇਸ ਮਾਮਲੇ 'ਚ ਕੇਜਰੀਵਾਲ ਖਿਲਾਫ ਦਰਜ ਹੋਈ FIR ਰੱਦ ਕਰ ਦਿੱਤੀ ਹੈ। ਇਹ ਗੋਆ ਤੋਂ ਖਬਰ ਆ ਰਹੀ ਹੈ। ਹਾਲਾਂਕਿ ਇਸ ਦਾ ਦਿੱਲੀ ਸ਼ਰਾਬ ਘੁਟਾਲੇ ਦੇ ਨਾਲ ਸਿੱਧਾ ਕੋਈ ਸਬੰਧ ਨਹੀਂ ਹੈ, ਪਰ arvind kejriwal ਦੀਆਂ ਜਿੱਥੇ ਅੱਜਕੱਲ੍ਹ ਮੁਸ਼ਕਲਾਂ ਉਸ ਮਾਮਲੇ ਦੇ ਕਰਕੇ, ਕੇਸ ਦੇ ਕਰਕੇ ਵਧੀਆਂ ਹੋਈਆਂ ਨੇ, ਤੇ ਦੂਜੇ ਪਾਸੇ ਜਿਹੜੀ ਇਹ FIR ਹੋਈ ਹੈ, ਉੱਥੋਂ ਜ਼ਰੂਰ arvind kejriwal ਨੂੰ ਰਾਹਤ ਮਿਲੀ ਹੈ, ਕਿਉਂਕਿ ਉਦੋਂ ਇਹ ਕਿਹਾ ਗਿਆ ਸੀ ਕਿ ਪੈਸੇ ਸਭ ਤੋਂ ਲਓ ਪਰ ਵੋਟ ਝਾੜੂ ਨੂੰ ਦਿਓ, ਇਹ arvind kejriwal ਨੇ ਕਿਹਾ। ਹਾਲਾਂਕਿ aam aadmi party ਦੇ ਹੋਰ ਕਈ ਲੀਡਰਾਂ ਦੇ ਵੀ ਬਿਆਨ ਇਸ ਤਰ੍ਹਾਂ ਦੇ ਸਾਹਮਣੇ ਚੋਣਾਂ ਦੇ ਪ੍ਰਚਾਰ ਦੌਰਾਨ ਆਉਂਦੇ ਰਹਿੰਦੇ ਨੇ। ਔਰ ਇਹ ਲੋਕਤੰਤਰ ਦੇਸ਼ ਦੇ ਵਿੱਚ ਜਾਂ ਫਿਰ ਜਿਹੜਾ ਵੋਟਾਂ ਦਾ ਮੇਲਾ ਹੁੰਦਾ, ਲੋਕਾਂ ਦਾ ਮੇਲਾ ਹੁੰਦਾ ਲੋਕਤੰਤਰ ਦਾ, ਉਸ ਦੇ ਵਿੱਚ ਇਸ ਤਰ੍ਹਾਂ ਦਾ ਬਿਆਨ ਆ ਜਿਹੜਾ ਉਸ ਸੰਵਿਧਾਨ ਦੇ ਉਲਟ ਹੈ। ਇਸੇ ਕਰਕੇ ਉਸ ਨੂੰ ਆਧਾਰ ਬਣਾਉਂਦਿਆਂ ਹੋਇਆਂ ਕਿ ਇਹ ਤਾਂ ਸ਼ਰੇਆਮ ਵੋਟ ਦੇ ਬਦਲੇ ਪੈਸੇ ਲੈਣ ਦਾ ਸੁਨੇਹਾ ਦੇ ਰਹੇ ਨੇ, ਤਾਂ ਇਸ ਗੱਲ ਨੂੰ ਲੈ ਕੇ ਉਹਨਾਂ ਤੇ ਪਰਚਾ ਦਰਜ ਉਦੋਂ ਹੋ ਜਾਂਦਾ ਹੈ ਤੇ ਫਿਰ ਅਦਾਲਤ ਦਾ ਰੁਖ ਕੀਤਾ ਸੀ arvind kejriwal ਨੇ ਤੇ ਉਦੋਂ ਰਾਹਤ ਜ਼ਰੂਰ ਮਿਲ ਗਈ ਹੈ। ਹਾਲਾਂਕਿ 15 ਅਪ੍ਰੈਲ ਤੱਕ ਉਹ ਨਿਆਂਇਕ ਹਿਰਾਸਤ ਵਿੱਚ ਦਿੱਲੀ ਸ਼ਰਾਬ ਕਥਿਤ ਘੁਟਾਲੇ ਮਾਮਲੇ ਦੇ ਵਿੱਚ ਰਹਿਣਗੇ। ਉਦੋਂ ਬਾਅਦ ਨਿਆਂਇਕ ਹਿਰਾਸਤ ਵਧਾਈ ਜਾਂਦੀ ਹੈ ਜਾਂ ਫਿਰ ਰਾਹਤ ਮਿਲਦੀ ਹੈ, ਉਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਜਦੋਂ ਸੁਣਵਾਈ ਹੋਣੀ ਹੈ, ਪੇਸ਼ ਕੀਤਾ ਜਾਣਾ ਅਦਾਲਤ ਦੇ ਵਿੱਚ arvind kejriwal ਨੂੰ। ਪਰ ਇੱਕ ਪਾਸਿਓਂ ਜ਼ਰੂਰ arvind kejriwal ਨੂੰ ਸੁੱਖ ਦਾ ਸਾਹ ਆਇਆ ਹੋਣਾ ਕਿ ਜਿਹੜੀ ਉੱਥੇ FIR ਦਰਜ ਹੋਈ ਸੀ ਉਹ ਰੱਦ ਹੋ ਗਈ ਹੈ। ਹਾਲਾਂਕਿ ਕੋਈ ਵੀ ਸਿਆਸਤਦਾਨ ਹੋਵੇ, ਜਦੋਂ ਉਹ ਸਿਆਸੀ ਬਿਆਨ ਦੇਵੇਗਾ ਤੇ ਉਸ ਦੇ ਉੱਤੇ ਬੋਲਦਿਆਂ ਹੋਇਆਂ ਜਿਹੜੇ ਵੀ ਉਹ ਸ਼ਬਦ ਉਸ ਦੇ ਮੂੰਹ ਚੋਂ ਨਿਕਲਦੇ ਨੇ, ਜੇਕਰ ਉਹ ਲੱਗਣਗੇ ਕਿ ਸੰਵਿਧਾਨ ਦੇ ਉਲਟ ਨੇ, ਜੋ ਕਿ ਲੋਕਤੰਤਰ ਦੇ ਵਿੱਚ ਜੋ ਕਾਨੂੰਨ ਆਗਿਆ ਨਹੀਂ ਦਿੰਦਾ, ਜੇ ਉਸ ਦੇ ਉਲਟ ਨੇ ਤਾਂ ਫਿਰ ਪਰਚੇ ਵੀ ਪੈਂਦੇ ਨੇ। ਇਸੇ ਤਰ੍ਹਾਂ ਬਿਕਰਮ ਮਜੀਠੀਆ ਦੇ ਬਾਰੇ ਵੀ arvind kejriwal ਨੇ ਬਿਆਨ ਦਿੱਤਾ ਸੀ ਤੇ ਉਸ ਤੋਂ ਬਾਅਦ ਫਿਰ ਮਾਫੀ ਮੰਗ ਕੇ ਆਪਣੀ ਜਾਨ ਛੁਡਾਈ ਸੀ। ਔਰ ਬਿਕਰਮ ਮਜੀਠੀਆ ਦੇ ਬਾਰੇ ਜਿਹੜੀ ਟਿੱਪਣੀ ਕੀਤੀ ਗਈ ਸੀ ਉਹ ਸਾਰੇ ਜਾਣਦੇ ਨੇ, ਔਰ ਬਾਅਦ ਵਿੱਚ ਮਾਫੀ ਮੰਗੀ ਗਈ, ਦਲੀਲ ਇਹ ਦਿੱਤੀ ਗਈ ਜਦੋਂ ਘੇਰਿਆ ਜਾਂਦਾ ਹੈ ਵਿਰੋਧੀਆਂ ਦੇ ਵੱਲੋਂ ਕਿ ਤੁਸੀਂ ਤਾਂ ਪਹਿਲਾਂ ਇਲਜ਼ਾਮ ਲਾਉਂਦੇ ਹੋ, ਦੋਸ਼ ਲਾਉਂਦੇ ਹੋ ਝੂਠੇ ਤੇ ਬਾਅਦ ਵਿੱਚ ਮਾਫੀ ਮੰਗ ਲੈਂਦੇ ਹੋ। ਤਾਂ ਉਸ ਦਾ ਹਵਾਲਾ ਇਹ ਦਿੱਤਾ ਸੀ aam aadmi party ਦੇ ਲੀਡਰਾਂ ਨੇ ਕਿ ਅਸੀਂ ਇੰਨੇ ਵਿਹਲੇ ਨਹੀਂ ਕਿ ਵੱਖ-ਵੱਖ ਥਾਵਾਂ ਤੇ ਅਦਾਲਤਾਂ ਦੇ ਚੱਕਰ ਲਾਉਂਦੇ ਫਿਰੀਏ, ਕਿਉਂਕਿ ਅਸੀਂ ਦੇਸ਼ ਦੀ ਸੇਵਾ ਕਰਨੀ ਹੈ, ਸਿਆਸਤ ਕਰਨੀ ਹੈ। ਇਸ ਕਰਕੇ ਹਵਾਲਾ ਦਿੰਦੇ ਹੋਏ arvind kejriwal ਨੇ ਜਿਹੜੀ ਹੈ ਦਲੀਲ ਦਿੱਤੀ ਤੇ ਮਾਫੀ ਮੰਗ ਲਈ। ਤੇ ਹੁਣ ਗੋਆ ਦੇ ਵਿੱਚ ਮਾਫੀ ਨਹੀਂ ਮੰਗੀ, ਹਾਲਾਂਕਿ ਅਦਾਲਤ ਨੇ ਰਾਹਤ ਦਿੱਤੀ ਹੈ ਕਿਉਂਕਿ arvind kejriwal ਨੇ ਉਸ ਪਰਚੇ ਦੇ ਖਿਲਾਫ ਅਦਾਲਤ ਵੱਲ ਰੁਖ ਕੀਤਾ ਸੀ ਤੇ ਉਸ ਦੇ ਵਿੱਚ arvind kejriwal ਨੂੰ ਰਾਹਤ ਮਿਲੀ ਹੈ। ਪਰ ਦਿੱਲੀ ਸ਼ਰਾਬ ਕਥਿਤ ਘੁਟਾਲੇ ਮਾਮਲੇ ਦੇ ਵਿੱਚ ਰਾਹਤ ਮਿਲਦੀ ਹੈ ਕਿ ਨਹੀਂ ਮਿਲਦੀ, ਇਹ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਸਭ ਕਲੀਅਰ ਹੋ ਜਾਵੇਗਾ। ਪਰ 15 ਅਪ੍ਰੈਲ ਤੱਕ ਉਹ ਨਿਆਂਇਕ ਹਿਰਾਸਤ ਵਿੱਚ ਨੇ ਲਗਾਤਾਰ ਉਸ ਦਿੱਲੀ ਦੀ ਸਿਆਸਤ ਦੇ ਵਿੱਚ, ਕਿਉਂਕਿ ਦੇਸ਼ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ, ਇਸੇ ਕਰਕੇ ਜਿਹੜੀ ਹੈ ਸਿਆਸਤ ਉਸ ਦੇ ਆਲੇ ਦੁਆਲੇ ਘੁੰਮਦੀ ਦਿਖਾਈ ਦੇ ਰਹੀ ਹੈ। ਤਾਂ arvind kejriwal ਦੇ ਉੱਤੇ ਜਿਹੜੀ ਕਾਰਵਾਈ ਹੋਈ ਜਾਂ ਗ੍ਰਿਫਤਾਰੀ ਹੋਈ, ਉਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਹਾਲਾਂਕਿ ਦੋ ਧਿਰਾਂ ਨੇ ਇਸ ਮਾਮਲੇ ਦੇ ਵਿੱਚ ਇਹ ਕਹਿੰਦੇ ਨੇ ਕਿ ਜੇਕਰ ਕਿਸੇ ਨੇ ਕੁਝ ਕੀਤਾ ਨਹੀਂ ਤੇ ਅਦਾਲਤ ਨੇ ਆਪਣੇ ਆਪ ਹੀ ਉਹਨਾਂ ਨੂੰ ਰਾਹਤ ਦੇ ਦੇਣੀ ਹੈ, ਔਰ ਜੇਕਰ ਕੋਈ ਗੜਬੜੀ ਕੀਤੀ ਹੈ ਤਾਂ ਫਿਰ ਸਜ਼ਾ ਭੁਗਤਣ ਲਈ ਤਿਆਰ ਰਹਿਣਾ ਚਾਹੀਦਾ ਹੈ। ਕਿਸੇ ਵੀ ਕੇਂਦਰੀ ਏਜੰਸੀ ਦੇ ਆ ਰਹੇ ਨੋਟਿਸ ਸੰਮਣ ਤੋਂ ਭੱਜਣਾ ਨਹੀਂ ਚਾਹੀਦਾ, ਉਸ ਦਾ ਸਾਹਮਣਾ ਕਰਨਾ ਚਾਹੀਦਾ। ਤਾਂ ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਬਤ ਹੋਰ ਕੀ ਕੀ ਅਪਡੇਟ ਸਾਹਮਣੇ ਆਉਂਦੇ ਨੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।